ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ Babbu maan ਦੀ Album ਤੂੰ ਮੇਰੀ ਮਿਸ ਇੰਡੀਆ। ਦੋਸਤੋ, ਦੱਸ ਦਈਏ ਕਿ ਇਹ Album ਉਹਨਾਂ ਦੀ ਦੂਜੀ Album ਸੀ। ਸਭ ਤੋਂ ਪਹਿਲੀ Album ਸੱਜਣ ਰੁਮਾਲ ਦੇ ਗਿਆ, ਜਿਹੜੀ ਕਿ ਉਹਨਾਂ ਦੀ ਹਿੱਟ ਨਹੀਂ ਸੀ ਹੋਈ, ਪਰ ਇਸ ਫਿਲਮ ਨੇ, ਸੌਰੀ, ਇਸ Album ਨੇ ਉਹਨਾਂ ਦੀ ਵੱਖਰੀ ਪਹਿਚਾਣ ਬਣਾਈ। ਇਸ Album ਦਾ ਗੀਤ ਜਿਹੜਾ ਤੁਪਕਾ ਤੁਪਕਾ ਅੱਜ ਵੀ ਸੁਣਿਆ ਜਾਂਦਾ ਤੇ ਪਿੰਡ ਪਹਿਰਾ ਲੱਗਦਾ ਗੀਤ ਜਿਹੜਾ ਅੱਜ ਵੀ ਸੁਣਿਆ ਜਾਂਦਾ ਤੇ ਨੀਂਦਰਾਂ ਨਹੀਂ ਆਉਂਦੀਆਂ, ਇਹ ਵੀ ਗੀਤ ਜਿਹੜਾ ਵਾ ਬਹੁਤ ਮਕਬੂਲ ਹੋਇਆ ਸੀ ਤੇ ਸੱਜਣ ਰੁਮਾਲ ਦੇ ਗਿਆ, ਇਹ ਵੀ ਗੀਤ ਜਿਹੜਾ ਵਾ ਬਹੁਤ ਹਿੱਟ ਹੋਇਆ ਸੀ ਤੇ ਅੱਜ ਵੀ ਜਿਹੜੇ ਆ ਗੀਤ ਸੁਣਨ ਨੂੰ ਮਿਲ ਜਾਂਦੇ ਨੇ। ਉਹਨਾਂ ਦੀ Album ਦਾ ਰਿਵਿਊ ਕਰਦੇ ਹਾਂ ਤੂੰ ਮੇਰੀ ਮਿਸ ਇੰਡੀਆ। ਇਹ ਤੁਸੀਂ ਦੇਖ ਰਹੇ ਜੇ Album ਦਾ ਕਵਰ। ਤੇ ਦੋਸਤੋ, ਇਹ Album ਉੱਨੀ ਸੌ ਨੜਿਨਵੇਂ 'ਚ ਰਿਲੀਜ਼ ਹੋਈ ਸੀ ਤੇ ਇਸ ਫਿਲਮ ਇਸ Album ਦਾ ਪ੍ਰਾਈਜ਼ ਆ ਜਿਹੜਾ ਚਾਲੀ ਰੁਪਏ ਸੀਗਾ। ਤੇ ਤੁਸੀਂ ਆਹ ਕਵਰ ਦੇਖ ਸਕਦੇ ਹੋ, ਬੈਕ ਸਾਈਡ ਦਾ ਇਹ ਕਵਰ ਆ, ਤੁਸੀਂ ਦੇਖ ਰਹੇ ਜੇ। ਤੇ ਆਪਾਂ ਕੈਸਟ ਨੂੰ ਖੋਲ੍ਹ ਕੇ ਦੇਖਦੇ ਹਾਂ ਜੀ। ਇਹ ਕੈਸਟ ਹੈ, ਖੋਲ੍ਹ ਕੇ ਅੰਦਰੋਂ ਕੈਟਰੈਕ ਕੰਪਨੀ ਨੇ ਇਸ Album ਨੂੰ ਰਿਲੀਜ਼ ਕੀਤਾ ਸੀ। ਉਸ ਸਮੇਂ ਨਾ ਕੈਟਰਿਕ ਕੰਪਨੀ ਦੇ ਕਾਫੀ ਸਾਰੇ ਸਿੰਗਰ ਰਿਲੀਜ਼ ਕੀਤੇ ਗਏ ਸੀਗੇ ਕੈਟਰਿਕ ਕੰਪਨੀ ਨੇ, ਅਤੇ ਜਿਨ੍ਹਾਂ ਦੇ ਵਿੱਚੋਂ ਹਰਭਜਨ ਸ਼ੇਰਾ, Babbu maan, ਕੁਲਬੀਰ, ਮਤਲਬ ਇੱਦਾਂ ਦੇ ਕਲਾਕਾਰ ਕਾਫੀ ਜਿਹੜੇ ਸੀਗੇ ਆਏ ਸੀਗੇ ਅਤੇ ਉਸ ਸਮੇਂ ਬਹੁਤ ਹਿੱਟ ਹੋਏ ਸੀਗੇ। ਅਤੇ ਉਹਨਾਂ ਦੇ ਵਿੱਚੋਂ ਇੱਕ ਇੱਕ ਕਲਾਕਾਰ Babbu maan ਸੀ। ਇਹ ਦੋਸਤੋ ਕਵਰ ਹੈ Album ਦਾ ਅਤੇ ਮੈਂ ਪੂਰਾ ਖੋਲ੍ਹ ਕੇ ਦਿਖਾਉਣਾ ਤੁਹਾਨੂੰ। ਇਹ ਅੰਦਰੋਂ ਕਵਰ ਹੈ ਦੋਸਤੋ, ਤੁਸੀਂ ਦੇਖ ਰਹੇ ਜੇ Babbu maan ਦੀ ਤਸਵੀਰ ਹੈ ਅਤੇ ਦੂਸਰੇ ਕਵਰ 'ਤੇ ਨੀਂਦਰਾਂ ਨਹੀਂ ਆਉਂਦੀਆਂ ਗਾਣੇ ਦਾ ਜਿਹੜਾ ਵੀਡੀਓ, ਉਹਦੇ ਵਿੱਚੋਂ ਇਹ ਥੋੜ੍ਹੇ ਜਿਹੇ ਪਿਕਚਰਸ ਲਾਈਆਂ ਨੇ। ਅਤੇ ਮਿਊਜ਼ਿਕ ਸੁਰਿੰਦਰ ਬਚਨ ਨੇ ਦਿੱਤਾ ਸੀ, ਪ੍ਰੋਡਿਊਸ ਗੁਰੂ ਗੁਰ ਗੌਰਵ ਤਰੇ ਅਤੇ ਦਵਿੰਦਰ ਸਿੰਘ ਨੇ ਕੀਤੀ ਸੀ। ਦਵਿੰਦਰ ਸਿੰਘ ਜਿਹਦਾ ਨਾਮ ਅੱਜ ਕੱਲ੍ਹ ਆਪਾਂ ਡੈਨੀ ਕਹਿੰਦੇ ਹਾਂ। ਅਤੇ ਦੋਸਤੋ, ਇਸ Album ਦੇ ਵਿੱਚ ਅੱਠ ਗੀਤ ਸੀ। ਇਹ ਸਾਈਡ ਦੇ ਵਿੱਚ ਨੀਂਦਰਾਂ ਨਹੀਂ ਆਉਂਦੀਆਂ, ਤੂੰ ਮੇਰੀ ਮਿਸ ਇੰਡੀਆ, ਸੁਣ ਜਾਨੀਆਂ, ਤੇ ਤੁਪਕਾ ਤੁਪਕਾ। ਬੀ ਸਾਈਡ ਦੇ ਵਿੱਚ ਪਿੰਡ ਪਹਿਰਾ ਲੱਗਦਾ, ਸਾਹਮਣੇ ਚੁਬਾਰੇ ਵਾਲੀ, ਕੁੜੀਆਂ ਕੁੜੀਆਂ ਤੇ ਸੱਜਣ ਰੁਮਾਲ ਦੇ ਗਿਆ। ਦੋਸਤੋ, ਅੱਠ ਗੀਤ ਸੀ ਤੇ ਅੱਠੇ ਦੇ ਅੱਠੇ ਗੀਤ ਬਹੁਤ ਸੁੰਦਰ ਸੀ, ਪਰ ਸਭ ਤੋਂ ਜ਼ਿਆਦਾ ਜਿਹੜੇ ਗੀਤ ਸੀਗੇ ਉਹ ਨੀਂਦਰਾਂ ਨਹੀਂ ਆਉਂਦੀਆਂ, ਪਿੰਡ ਪਹਿਰਾ ਲੱਗਦਾ, ਤੁਪਕਾ ਤੁਪਕਾ ਤੇ ਸੱਜਣ ਰੁਮਾਲ ਦੇ ਗਿਆ ਜਿਹੜਾ Song ਹੈ, ਅੱਜ ਵੀ ਜਿਹੜੇ ਇਹ Song ਜਿਹੜੇ ਮਿਲ ਮਿਲ ਜਾਂਦੇ ਨੇ, ਸੁਣਨ ਨੂੰ ਮਿਲ ਜਾਂਦੇ ਨੇ। ਤੇ ਤੁਹਾਨੂੰ ਇਹ Album ਕਿੱਦਾਂ ਦੀ ਲੱਗਦੀ ਹੈ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।